ਮੈਂ ਤੁਹਾਨੂੰ ਪਿਆਰ ਕਰਦਾ, ਮੈਂ ਲੈਟਰ ਦੇਣ ਆਇਆ ਜੀ ਤੁਹਾਨੂੰ। ਆਹ ਫੜ ਲਓ।
ਨਹੀਂ ਨਹੀਂ, ਇੱਕ ਮਿੰਟ, ਮੈਂ ਚਾਬੀ ਲੈ ਕੇ ਆਉਣੀ ਆ।
ਹਾਂ, ਬਾਹਰ ਖੋਲ ਕੇ ਫਿਰ ਫੜੋਗੇ। ਹਾਂ ਜੀ, ਲੈਟਰ।
ਹਾਂਜੀ ਹਾਂਜੀ, ਇੱਕ ਮਿੰਟ, ਮੈਂ ਚਾਬੀ ਲਿਆਵਾਂ।
ਲਿਆਓ ਲਿਆਓ ਜੀ। ਉਰੀ ਖੜੇ ਰਹੀ ਹੋ, ਉਰੀ ਖੜੇ ਰਹੀ ਹੋ। ਚੰਗਾ, ਉਹ ਤੁਹਾਨੂੰ ਵੀ ਮੂੰਹ ਦਿਖਾਉਂਗਾ ਕੰਜਰੋ।
ਬਾਹਰ ਨਾ ਕੋਈ ਆਇਆ।
ਉਹ ਉਰੀ ਖੜੇ ਰਹੀ ਹੋ, ਉਰੀ ਓਏ।
ਕਿਹਦਾ ਕਮੀਜ਼ ਓਏ ਤੂੰ ਹੈਂ? ਕੀ ਕਰਨਾ ਹੈ ਇੱਥੇ?
ਜੀ ਇਹ ਤਾਂ ਮੇਰੇ ਸਕੂਲ ਵਾਲਾ ਸਟੂਡੈਂਟ ਹੈ ਤਰਨਾਟ।
ਅੱਧੀ ਰਾਤ ਨੂੰ ਕੀ ਲੈਣਾ ਹੈ ਇੱਥੇ?
ਸਤਿ ਸ੍ਰੀ ਅਕਾਲ ਮੈਡਮ ਜੀ।
ਸਤਿ ਸ੍ਰੀ ਅਕਾਲ, ਤੂੰ ਕੀ ਕਰਨ ਆਇਆ ਇੱਥੇ?
ਹੈਂ?
ਮੈਂ ਤੂੰ ਕੌਣ ਆ? ਕੌਣ ਆ?
ਤੇਰੀ ਜੇਬ 'ਚ ਕੀ ਹੈ? ਇਹ ਕਹਿੰਦਾ ਸੀ ਮੈਂ ਲੈਟਰ ਦੇਣ ਆਇਆ।
ਅੱਛਾ, ਜਰਾ ਪੜ੍ਹ ਕੇ ਦੱਸੀ ਕੀ ਲਿਖਿਆ ਇਹਦੇ ਚ ਇਹਨੇ।
ਸਤਿ ਸ਼੍ਰੀ ਅਕਾਲ ਮੈਡਮ ਜੀ। ਮੈਡਮ ਜੀ, ਮੈਂ ਤੁਹਾਨੂੰ ਬਹੁਤ ਪਿਆਰ ਕਰਦਾ ਹਾਂ,
ਪਿਆਰ ਦਾ ਬਣਿਆ, ਪਿਆਰ ਕਰਦਾ ਏ, ਕੱਢਾਂ ਇਹਦਾ ਪਿਆਰ ਮੈਂ।
ਮੈਂ ਤੁਹਾਡੇ ਨਾਲ ਵਿਆਹ ਕਰਾਉਣਾ ਚਾਹੁੰਦਾ ਹਾਂ।
ਬਈ ਬਈ ਤੂੰ ਕੌਣ ਆ?
ਮੈਂ ਤੈਨੂੰ ਪਤਾ ਨਹੀਂ ਕੌਣ ਆ ਮੈਂ?
ਨਾ, ਪਤਾ ਨਹੀਂ ਮੈਨੂੰ।
ਇਹਦਾ ਘਰ ਵਾਲਾ ਮੈਂ।
ਮੈਡਮ ਦਾ ਵਿਆਹ ਹੋਇਆ ਹੋਇਆ।
ਹੋ
ਮੈਨੂੰ ਪਤਾ ਨਹੀਂ,
ਤੈਨੂੰ ਆਏ ਨਹੀਂ ਪਤਾ ਸੀ ਵੀ ਮੇਰਾ ਵਿਆਹ ਹੋਇਆ ਵਾ?
ਮੈਨੂੰ ਨਹੀਂ ਪਤਾ ਜੀ। ਆ ਬੰਦੇ
ਤੇਰੇ ਨਾਲ ਕੌਣ ਸੀ? ਨਾਲ ਕੌਣ ਸੀ ਤੇਰੇ?
ਤਿੰਨ ਜਣੇ ਹੋਰ ਨੇ ਜੀ।
ਕੀ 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 ਨਾਮ ਆ ਉਹਨਾਂ ਦਾ?
ਭੋਲਾ, ਕੈਲੀ, ਮੇਰੇ ਸਾਲੇ ਕਿੱਧਰ ਭੱਜ ਗਏ?
ਇਹ ਕੌਣ ਆ ਗਏ ਹੁਣ?
ਓ ਕੈਲੀ, ਕੈਲੀ ਓਏ, ਆ ਆ ਭੋਲੇ ਓਏ, ਓਏ ਆਈ ਓਏ, ਆਈ ਓਏ, ਆਈ ਓਏ, ਆਈ ਓਏ।
ਕੋਈ ਬੋਲਾ ਕੱਲੀ।
ਅਸੀਂ ਤਾਂ ਤੈਨੂੰ ਇਕੱਲੇ ਨੂੰ ਫੜਿਆ, ਉਹਨਾਂ ਨੂੰ ਲਿਆਉਣ ਦੀ ਹੁਣ ਤੇਰੀ ਜ਼ਿੰਮੇਵਾਰੀ ਹੈ। ਸਾਰੀ ਗੱਲ ਤੇਰੇ ਤੇ ਆ ਗਈ। ਤੂੰ ਕੀ ਕਰਨਾ ਹੈ ਅਸੀਂ ਇੱਥੇ?
ਹੁਣ ਤਾਂ ਕੱਲ ਨੂੰ ਪੰਚ- ਪੰਚਾਇਤ ਬਿਠਾਵਾਂਗਾ ਹੁਣ ਤਾਂ ਮੈਂ ਕੱਲ ਨੂੰ। ਇਹ ਤਾਂ ਫੇਰ ਆ ਜਾਣਗੇ ਕੱਲ ਨੂੰ ਰਾਤ ਨੂੰ ਫੇਰ।
ਮੈਂ ਕਦੇ ਨਹੀਂ ਆਉਂਦਾ ਜੀ। ਮੈਂ
ਨਾ ਨਾ, ਬਸ ਹੁਣ ਜੇ ਨਾ ਤੂੰ ਕੱਲ ਨੂੰ ਲੈ ਕੇ ਆਇਆ ਨਾ ਉਹਨਾਂ ਨੂੰ ਪੰਚਾਇਤ ਚ, ਫਿਰ ਤੇਰੀ ਖੈਰ ਨਹੀਂ ਪੁੱਤ, ਤੇਰੇ ਤਾਂ ਘਰੇ ਹੀ ਜਾਊਂਗਾ ਮੈਂ ਸਿੱਧਾ।
ਨਾਲੇ ਇਹਦਾ ਕੱਟੂੰਗੀ ਜੀ ਸਕੂਲ ਚੋਂ ਨਾਮ ਮੈਂ।
ਠੀਕ ਹੈ, ਅੱਜ ਤਾਂ ਅੱਜ ਤਾਂ- ਅੱਜ ਅੱਜ ਤਾਂ ਛੱਡ ਦਿੰਦਾ ਤੈਨੂੰ ਅੱਜ। ਨਾ ਤੂੰ ਤੂੰ ਉਹਨਾਂ ਨੂੰ ਲੈ ਕੇ ਆ ਬਸ।
ਦੇਖ ਲਓ ਜੀ, ਜਵਾਕ ਜਿਹੇ ਜੇ ਆਂਡਿਆਂ ਚੋਂ ਨਿਕਲੇ ਨੇ ਤੇ ਬੈਬਤਾਂ ਕੀ ਕੀ ਕਰਦੇ ਨੇ। ਚਲੋ ਛੱਡੋ।
ਇਹ ਮੈਂ ਤੇਰਾ ਵੀ ਕੁਝ ਲੱਗਦਾ ਮੈਨੂੰ ਇਹਦੇ ਚ, ਜਿਹੜਾ ਅੱਧੀ ਰਾਤ ਨੂੰ ਆ ਗਿਆ ਦੱਸ।
ਕਮਾਲ ਕਰੀ ਜਾਂਦੇ ਜੀ, ਮੈਂ ਤਾਂ ਸਕੂਲ ਚ ਪੜਾਉਣ ਜਾਣੀ ਐ।
ਕੋਈ ਨਾ, ਪੰਚਾਇਤ ਚ ਹੀ ਦੇਖਾਂਗੇ ਹੁਣ ਤਾਂ ਕੀ ਹੋਊਗਾ।
ਉਹ ਹਾਂ ਬਾਈ ਕਾਕਾ, ਕੀ ਹੋਇਆ ਰਾਤ?
ਮੈਂ ਦੱਸਦੀ ਆ ਸਰਪੰਚ ਸਾਹਿਬ ਰਾਤ ਕੀ ਹੋਇਆ। ਆਹਾ ਮੇਰਾ ਕਲਾਸ ਦਾ ਸਟੂਡੈਂਟ ਹੈ, ਸਭ ਤੋਂ ਜ਼ਿਆਦਾ ਡੱਫਰ।
ਅੱ-
ਮੇਰੇ ਘਰੇ ਆਇਆ ਰਾਤ ਨੂੰ, ਇਹਨੇ ਬਾਹਰ ਖੜਕਾਇਆ। ਮੈਂ ਆਖਿਆ ਚਲੋ ਰਾਤ ਬਰਾਤੇ ਕਈ ਵਾਰ ਸਟੂਡੈਂਟ ਨੂੰ ਕੋਈ ਕੰਮ ਪੈ ਜਾਂਦਾ ਹੈ।
ਠੀਕ ਹੈ ਬਾਈ।
ਮੈਂ ਜਦੋਂ ਪੁੱਛਿਆ ਕੌਣ, ਕਹਿੰਦਾ ਤਰਨਾਟ। ਮੈਂ ਆਖਿਆ ਕੀ ਕੰਮ ਹੈ? ਕਹਿੰਦਾ ਮੈਂ ਤਾਂ ਤੁਹਾਨੂੰ ਪਿਆਰ ਕਰਦਾ, ਤੁਹਾਨੂੰ ਲੈਟਰ ਦੇਣ ਆਇਆ।
ਅੱਛਾ।
ਮੈਂ ਤਾਂ ਚਾਬੀ ਦੇ ਮੈਂ ਤਾਂ ਜੀ ਚਾਬੀ ਚੱਕਣ ਦੇ ਬਹਾਨੇ ਮੇਰੇ ਘਰ ਵਾਲੇ ਨੂੰ ਲੈ ਕੇ ਗਈ ਆ।
ਆਹ ਕਰਤੂਤਾ ਕਰਦਾ ਨੂੰ।
ਅੱਛਾ।
ਹਾਂ।
ਉਹ ਕੀ ਲੱਗ ਰਹੀ ਆ ਮੈਡਮ ਕਹਿਣਾ?
ਇਹ ਮੈਨੂੰ ਤੇਰੇ ਹੀ ਕਾਰੇ ਲੱਗਦੇ ਨੇ ਕੋਈ ਨਾ ਕੋਈ।
ਆ ਵੇਖ ਲੈ, ਵੇਖ ਲੈ ਬੇਸ਼ਰਮਾ, ਮੇਰਾ ਬਸਿਆ ਵਸਾਇਆ ਘਰ ਜਾਣ ਲੱਗਿਆ।
ਲੈਟਰ ਤਾਂ ਦਿਨ ਚ ਵੀ ਦੇ ਕੇ ਆਣ।
ਰਾਤ ਨੂੰ ਓਏ, ਰਾਤ ਨੂੰ ਕੀ ਕਰਦਾ ਹੁੰਦਾ ਦੁਬਾਰੇ?
ਹਾਂ ਉਹ ਕੰਜਰਾ, ਤੂੰ ਕਿੱਥੇ ਜੰਮ ਪਿਆ ਦੇ ਘਰੇ? ਤੇਰੇ ਬਾਪ ਨੇ ਤਾਂ ਕਦੇ ਗਿੱਲੇ ਗੋਹੇ ਤੇ ਪੈਰ ਨਹੀਂ ਧਰਿਆ ਦੀ, ਤੂੰ ਕੀ ਲੱਛਣ ਕਰਦਾ ਫਿਰਦਾ? ਮਾੜੀ ਮੋਟੀ ਸ਼ਰਮ ਕਰ ਲੈ।
ਹੁਣ।
ਮੈਂ ਨਹੀਂ ਕਰਿਆ ਜੀ।
ਹੋਰ ਕਿਹਨੇ, ਹੋਰ ਕਿਹਨੇ ਕਰਿਆ? ਬੋਲ ਬੋਲ, ਕਿਹਨੇ ਕਰਿਆ?
ਇਹਨਾਂ ਨੇ ਚੱਕ ਦੇ ਕੇ ਕਰਵਾਇਆ। ਕਹਿੰਦੇ ਕਹਿੰਦੇ ਐਂ ਕਰ ਕਰਦਾ ਕਰਦਾ। ਸਰਪੰਚ ਸਾਹਿਬ, ਮੈਂ ਦੱਸਦਾ, ਇਹਨਾਂ ਨੇ ਲੈਟਰ ਲਿਖ ਕੇ ਆ ਲਿਆਏ ਸੀ, ਆ ਲਿਆਏ ਸੀ। ਕਹਿੰਦਾ ਐਂ ਕਰਕੇ ਮੈਡਮ ਨੂੰ, ਮੈਡਮ ਵੀ ਤੈਨੂੰ ਪਿਆਰ ਕਰਦੀ ਆ, ਕਹਿੰਦਾ ਤੂੰ ਸੋਹਣਾ ਬਹੁਤ ਹੈ। ਫਿਰ ਮੈਂ ਵੀ ਫੋਕਰ ਬਾਈ ਚ ਆ ਗਿਆ ਜੀ, ਸ਼ਕਤੀ ਕਪੂਰ ਮੰਗੂ। ਫਿਰ ਮੈਂ ਲੈਟਰ ਤੇ ਆਇਆ।
ਲੋਕਾਂ ਦੇ ਕਹੇ ਕਹੇ ਇਹੋ ਜਿਹੇ ਕੰਮ ਕਰੇ।
ਇਹ ਤਾਂ ਤੈਨੂੰ ਕਹਿਣਗੇ ਖੂਹ 'ਚ ਛਾਲ ਮਾਰ, ਮਾਰ ਦੇਗਾ ਫਿਰ।
ਫਿਰ ਮਾਰੇਗਾ ਛਾਲ?
ਓਏ ਉਹ ਗੱਲ ਸੁਣ ਓਏ।
ਮਾਰ ਮਾਰ ਕੇ ਦਿਖਾ।
ਓਏ ਆ ਹੈਗਾ ਤੀ?
ਹੈਗਾ ਸੀ,
ਨਾ ਨਾ।
ਹੈਗਾ ਤੀ ਇਹ?
ਹਾਂ ਦੱਸ।
ਬਾਪੂ ਨਾ, ਮੈਡਮ ਨੂੰ ਪੁੱਛ ਲੈ ਬਾਪੂ, ਮੈਡਮ ਨੂੰ ਪੁੱਛ ਲੈ ਬਾਪੂ।
ਮੇਰੇ ਮੁੰਡੇ ਦੇ ਮਾਰੀ ਪਹਿਲਾਂ ਇੱਧਰ ਉਹ ਗੱਲ ਸੁਣ ਪਹਿਲਾਂ।
ਮੇਰੀ ਗੱਲ ਮੈਨੂੰ ਨਹੀਂ ਪਤਾ ਵੀ ਕੌਣ ਸੀਗਾ ਕੌਣ ਨਾ, ਪਰ ਇਹਨੇ ਕਿਹਾ ਵੀ ਮੈਨੂੰ ਦੂਜੇ ਮੁੰਡਿਆਂ ਨੇ ਉਂਗਲਾਂ ਲਾਈਆਂ ਜੀ, ਮੈਂ ਸਾਰਿਆਂ ਨੂੰ ਲੈ ਕੇ ਆਉਂਗਾ ਸਵੇਰੇ।
ਖੜ ਜਾ, ਮੈਨੂੰ ਗੱਲ ਕਰ ਲੈਣ ਦੇ।
ਮੈਡਮ ਜੀ, ਮੈਨੂੰ ਇੱਕ ਗੱਲ ਕਰ ਲੈਂਦੇ।
ਭੈਣ ਜੀ, ਮੇਰੀ ਗੱਲ ਸੁਣੋ, ਆ ਮੇਰਾ ਪੁੱਤ ਹੈਗਾ ਜੀ?
ਦੇਖੋ ਜੀ, ਅਸੀਂ ਨਹੀਂ ਇਹਨੂੰ ਦੇਖਿਆ, ਅਸੀਂ
ਅਸੀਂ ਤਾਂ ਇਹਨੂੰ ਫੜਿਆ ਬਈ ਇਹ ਲੈ ਕੇ ਆਏ।
ਫੇਰ ਆ ਲੈ ਜਾਂਦਾ ਹੈਗਾ, ਆ ਕਰਦਾ ਸਾਰਾ ਕੁਝ। ਆ ਮੇਰੇ ਮੁੰਡੇ ਤੇ ਉਹੀ ਬਿਨਾਂ ਗੱਲ ਤੋਂ ਇਲਜ਼ਾਮ ਲਾਈਂਦਾ।
ਆ ਦੇਖ ਲੈ ਓਏ, ਆ ਦੇਖ ਲੈ ਜਿਹੜੀ
ਉਹ ਭਾਈ, ਇਹ ਵੀ ਦੱਸ ਰਹੇ, ਇਹ ਕਹਿੰਦਾ ਇਹਨਾਂ ਨੇ ਚੱਕ ਕਰੀ ਹੈ।
ਇਹ ਵੀ ਫੜਾਣ ਆਏ ਹੋਣੇ ਕਿਸੇ ਨੂੰ ਅੱਧੀ ਰਾਤ ਨੂੰ।
ਖੜ ਜਾ।
ਆਹ ਦੇਖ।
ਗੱਲ ਕਰ ਲੈਂਦੇ ਉਹਨੂੰ, ਸਰਪੰਚ ਨੂੰ ਤਾਂ ਗੱਲ ਕਰ ਲੈਂਦੇ ਉਹਨਾਂ ਨਾਲ।
ਨਾ ਉਹ ਕਿਵੇਂ ਤੀਵੀਆਂ ਬੇ ਤੀਵੀਆਂ ਪਰਖਦਾ? ਤੂੰ ਇੱਥੇ ਖੜਾ ਰਹਿ, ਸੁਣੀ ਜਾ।
ਹਾਂ ਤੂੰ ਮੇਰੇ ਨਾਲ ਗੱਲ ਕਰ ਜਿਹੜੀ ਕਰਨੀ ਆ, ਤੂੰ ਜਵਾਕਾਂ ਦੇ ਕਿਵੇਂ ਜਾਣਾ ਸਿੱਧਾ?
ਉਹ ਕਦੋਂ ਬੋਲਦੀ ਆ? ਤੂੰ ਬੋਲ ਪਾ।
ਹਾਂ ਮੈਂ ਬੋਲਦਾ, ਦੱਸ।
ਹਾਂ।
ਉਹ ਤੁਸੀਂ ਲੜੋ ਆਪਸ ਚ, ਕਿਉਂ ਲੜਦੇ ਹੋ?
ਬੇ ਬੋਲਾਂ ਕਿਵੇਂ ਨਾ, ਜਿਹੇ ਜੇ ਤੂੰ ਆ ਉਹੋ ਜਿਹੀ ਤੇਰੀ ਔਲਾਦ ਹੈ।
ਨਹੀਂ ਤੈਂ ਮੈਨੂੰ ਕਿੱਥੇ ਦੇਖ ਲਿਆ?
ਆਹ ਦੇਖ, ਉਹੀ ਕਰਤੂਤਾ ਕਰਦਾ ਹੈਗਾ।
ਖੜ ਜਾ, ਮੈਂ ਗੱਲ ਕਰ ਰਿਹਾ।
ਆ ਤੀਵੀਂ ਤੋਂ ਮੈਨੂੰ ਆਹ ਕੁਛ ਸੁਣਨਾ ਪੈ ਗਿਆ, ਆਹ ਸੁਣਨਾ ਪੈ ਗਿਆ ਮੈਨੂੰ ਓਏ। ਹੈ ਦੋ ਟਕੇ ਦੀ ਤੀਵੀਂ ਨਹੀਂ ਹੈਗੀ।
ਨਾ ਦੋ ਟਕੇ ਦੀ ਨੂੰ ਤੈਂ ਕੀ ਮਾੜਾ ਦੇਖ ਲਿਆ ਵਾ ਉਹਦਾ?
ਉਹ ਫਿਰ ਮੈਨੂੰ ਕਾਹਤੋਂ ਮਾੜਾ ਕਹਿੰਦੀ ਆ? ਮੈਂ ਤਾਂ ਭਾਰੀ ਕਿਹਾ ਤੀ ਨਾਲੇ।
ਭਾਰੀ ਤਾਂ ਚੱਲ ਹੈਗੀ ਆ, ਮਾੜੀ ਤਾਂ ਨਹੀਂ।
ਉਹ ਮੈਂ ਕਦੋਂ ਕਿਹਾ ਮਾੜੀ?
ਤੂੰ ਕਹਿ ਕੇ ਦੇਖ ਫਿਰ, ਕਹਿ ਲੈ ਫਿਰ।
ਉਹ ਫਿਰ ਕੀ ਤੂੰ ਬੰਬ ਡੇਗੇਗਾ ਯਾਰ, ਕਹਿ ਕੇ ਦੇਖ।
ਦੇਖੂਗਾ। ਮੈਂ ਕਹਿੰਦਾ ਕਾਹਨੂੰ ਪੰਚਾਇਤ ਚ ਪਰਦੇ ਫਰੋਲਣੇ ਨੇ ਤੇਰੇ।
ਉਹ ਤੂੰ ਜਵਾਖਾਂ ਦਾ ਕਰ ਲੈ ਜਿਹੜਾ ਕੁਛ ਹੁੰਦਾ ਯਾਰ।
ਉਹ ਬਸ ਉਹ ਤੁਸੀਂ ਕਿਉਂ ਲੜਦੇ ਹੋ?
ਲੱਗ ਗਿਆ ਲੜਨ।
ਸਿਆਣੇ ਬਿਆਣੇ ਤੁਸੀਂ ਤਾਂ ਦੇਖ ਲਓ।
ਪਤਾ ਨਹੀਂ ਦੇਖੋ ਜਵਾਖਾਂ ਦਾ ਦੱਸ ਦੇਣਾ।
ਸਮਾਰੀ ਜਾਂਦੇ ਆ, ਹੋਰ ਕੀ ਕਰਨਾ ਹੈ ਉਰੇ?
ਬੇ ਮੇਰਾ
ਆਹੋ ਉਹ ਬੈਠਿਆ ਤੇਰਾ ਕੁਛ ਲੱਗਦਾ।
ਮੇਰਾ ਜਵਾਕ ਤਾਂ ਨਾ ਵਧੀਆ ਹੈ।
ਉਹ ਸਾਡਾ ਹੱਲ ਕਰਨਾ ਇੱਥੇ, ਤੁਹਾਡਾ ਨਹੀਂ ਕਰਨਾ ਹੈਗਾ। ਸਾਡਾ ਹੱਲ ਕਰੋ ਪਹਿਲਾਂ।
ਉਹ ਸੋਡੀ ਕਰ ਰਿਹਾ ਬਾਈ।
ਕੀ ਕਰ ਰਹੇ ਹੋ ਤੁਸੀਂ ਤਾਂ ਆਪ ਆਪ ਆਪਸ ਚ ਹੀ ਲੜੀ ਜਾਂਦੇ ਹੋ।
ਚਲੋ ਕੋਈ ਗੱਲ ਨਹੀਂ ਸਰਪੰਚ ਸਾਹਿਬ, ਤੁਸੀਂ ਦੱਸੋ ਮਾੜੀ ਮੋਟੀ ਗੱਲਬਾਤ, ਕੀ ਗੱਲਬਾਤ ਹੈ ਭਾਈ, ਦੱਸੋ ਕਿਵੇਂ ਕਰੋ ਫੈਸਲਾ।
ਆਪਸ ਚ ਹੀ ਲੜਨ ਲੱਗ ਗਏ।
ਦੇਖੋ, ਮੇਰੀ ਗੱਲ ਸੁਣੋ ਜੀ।
ਹਾਂ
ਇਹ ਇਹ ਤਿੰਨੇ ਪੂਰੇ ਹੱਕਦਾਰ ਨੇ। ਮੈਨੂੰ ਚੋਕ ਦਿੱਤੀ ਇਹਨਾਂ ਨੇ, ਪੰਪ ਦਿੱਤੇ ਸਟੀਲ ਦੇ, ਪਿੱਤਲ ਦੇ ਕੀ, ਰਬੜ ਦੇ ਕੀ, ਇਹਨਾਂ ਨੇ ਪੰਪ ਦੇ ਕੇ ਬਾਹਰ ਗਏ।
ਹਾਂ
ਮੈਂ ਦੱਸਦਾ ਪਾਪੇ, ਪਾਪੇ ਮੈਂ ਦੱਸਦਾ, ਮੈਂ ਐ ਲੈਟਰ ਫੜਾਤਾ ਮੈਡਮ ਨੂੰ, ਇਹ ਪਿੱਛੇ ਖੜੇ ਤੇ ਮੇਰੇ। ਮੈਂ ਇਹਨਾਂ ਨੂੰ ਕਿਹਾ, ਮੈਂ ਖੜੇ ਰਹੀਓ, ਖੜੇ ਰਹੀਓ ਉੱਥੇ। ਕਹਿੰਦੇ ਅਸੀਂ ਖੜੇ ਆ, ਤੂੰ ਲੈਟਰ ਦੇ ਦੇ। ਜਦੋਂ ਅੰਦਰੋਂ ਆ ਕਾਲੇ ਮੂੰਹ ਵਾਲਾ, ਮਤਲਬ ਮੈਂ ਮੈਂ- ਜਦੋਂ ਮਾਸਟਰ ਮਾਸਟਰ ਮਾਸਟਰੀ ਦੇ ਘਰ ਵਾਲਾ ਨਿਕਲਿਆ, ਉਦੋਂ ਮੈਂ ਪਿੱਛੇ ਦੇਖਿਆ ਕੋਈ ਵੀ ਨਹੀਂ, ਸਾਰੀ ਭੱਜ ਭੁੱਜ ਗਏ।
ਹੁਣ ਮੈਂ ਦੱਸ ਕੀ ਕਰਦਾ, ਚੋਕ ਚੋਕ ਤੇ ਚੜ ਗਿਆ ਜੀ ਮੈਂ।
ਮੈਡਮ ਜੀ ਬਾਥਰੂਮ ਜਾਈਏ, ਮੈਡਮ ਜੀ ਬਾਥਰੂਮ ਜਾਈਏ।
ਇੱਥੇ ਕਿਹੜੀ
ਇੱਥੇ ਹੀ ਬਹਿ ਜਾ ਕਿਤੇ ਨੜਾ।
ਉਹ ਉਰੀ ਕਰ ਲਾ, ਉਹ ਇੱਥੇ ਕਰਦਾ, ਇੱਥੇ ਕਰਦਾ।
ਇਹਨਾਂ ਦੇ ਪਾਪਿਆਂ ਨੂੰ ਵੀ ਬੁਲਾਓ ਜੀ, ਇਹਨਾਂ ਦੇ ਪਾਪੇ ਬੁਲਾਓ।
ਉਹ ਬਸ ਓਏ ਤੂੰ ਟਿੱਕੇ ਬਹਿ ਜਾ।
ਤੇਰੇ ਪੇਰੈਂਟਸ ਕਿੱਥੇ ਐ?
ਨਾ ਪਹਿਲਾਂ ਮੇਰੀ ਗੱਲ ਸੁਣੋ ਓਏ, ਜੇ ਤੈਨੂੰ ਖੂਹ 'ਚ ਛਾਲ ਮਾਰਨ ਨੂੰ ਕਹਿ ਦਿੰਦੇ ਫਿਰ ਮਾਰਦਾ ਤੂੰ?
ਹਾਂ ਨਾ
ਨਾ ਮਾਰਦਾ, ਮਾਰਦਾ ਤੂੰ, ਮਾਰਦਾ। ਉਹਨਾਂ ਦਾ ਨਾਂ ਹੀ ਨਹੀਂ ਆਇਆ, ਨਾਂ ਤਾਂ ਤੇਰਾ ਆ ਰਿਹਾ ਹੁਣ।
ਕੈਲੀ, ਤੇਰੇ ਮੰਮੀ ਪਾਪਾ ਕਿੱਥੇ ਆ?
ਮੇਰਾ ਪਾਪਾ ਹੀ ਮੰਡੀ ਤੇ ਗਿਆ ਹੋਇਆ ਹੈਗਾ ਕੱਟਾ ਦੇਖਣ।
ਤੇ ਨਾ ਤੂੰ ਉਹਨਾਂ ਨੂੰ ਕਿਹਾ ਨਹੀਂ ਵੀ ਪੰਚਾਇਤ ਚ ਬੁਲਾਇਆ ਤੁਹਾਨੂੰ?
ਸਾਡਾ ਕਸੂਰ ਹੀ ਨਹੀਂ ਜੀ, ਅਸੀਂ ਉਹੀ ਲੈ।
ਹਾਂ,
ਕਸੂਰ ਤਾਂ ਇਹ ਦੱਸੂ, ਇਹ ਦੱਸੂ ਕਸੂਰ ਤਾਂ ਦੱਸੋ, ਇਹ ਹੈਗੇ ਦੀ ਤੇਰੇ ਨਾਲ ਕਿ ਨਹੀਂ ਇਹ?
ਹੈਗੇ ਤੇ
ਉਹਦਾ
ਹੈਗੇ ਤੇ
ਤਾਇਆ, ਹੈਗੇ ਤੇ
ਕਹਿੰਦਾ ਤਾਇਆ
ਹੈਗੇ ਤੇ
ਮੈਂ ਕਹਿੰਦਾ ਤਿੰਨ ਚਾਰ ਇਹਨਾਂ ਦੇ ਵੀ ਲੱਗਣੀਆਂ
ਤਾਏ ਹੈਗੇ ਤੇ।
ਬੁਲਾਓ ਇਹਨਾਂ ਨੂੰ, ਇਹਨਾਂ ਨੂੰ
ਚਾਹੀਦੀਆਂ ਨੇ, ਤਿੰਨ
ਹੈ ਫਿਰ ਇਹਨਾਂ
ਵੀ ਬੁਲਾਓ,
ਚਾਰ ਇਹਨਾਂ ਦੇ ਵੀ ਲਾਓ ਸਾਰਿਆਂ ਦੇ।
ਇਹ ਕਿਵੇਂ ਬਖਸ਼ ਤੇ ਹੈ, ਕਿਵੇਂ ਬਖਸ਼ ਤੇ
ਇਹਨਾਂ ਨੂੰ ਵੀ ਬੁਲਾਓ, ਇਹਨਾਂ
ਇਹਨਾਂ ਨੂੰ
ਇਹ
ਨੂੰ ਵੀ ਬੁਲਾਓ।
ਸੁਧਾਰੋ, ਅੱਗੇ ਕੱਲ ਨੂੰ ਫੇਰ ਰਾਤ ਨੂੰ ਜਾਣਗੇ ਤਾਂ ਕਿਸੇ ਦੇ।
ਕਿਵੇਂ ਬਖਸ਼ ਤੇ, ਇਹ ਕਿਵੇਂ ਬਖਸ਼ ਤੇ ਫਿਰ?
ਉਹ ਬਸ
ਇੱਧਰ ਜਾ ਮੇਰੇ ਤੂੰ, ਉਰੇ ਗੱਲ ਕਰ, ਉਰੇ ਗੱਲ ਸੁਣ।
ਹੋਰ ਤੂੰ ਲੁਕਦਾ ਮਾਂ ਮਗਰ।
ਹਾਂ ਦੱਸੋ ਬਾਈ ਤੁਸੀਂ।
ਇੱਧ- ਇੱਧਰ ਬੁਲਾ ਇਹਨੂੰ, ਇੱਧਰ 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 ਕੱਢ।
ਉਰੇ ਆਓ, ਇੱਧਰ ਆ, ਉਰੇ ਆ।
ਤੂੰ ਇੱਧਰ ਬਾਈ, ਮੇਰੇ ਪੁੱਤ ਦਾ ਕਸੂਰ ਨਹੀਂ ਹੈਗਾ ਨਾਲੇ।
ਉਹ ਚੱਲ ਭਾਈ ਹੁਣ ਤੁਸੀਂ ਵੀ ਰੌਲਾ ਉਹ
ਆ ਦੇਖ ਲੈ ਕਿਵੇਂ ਬਚਾਉਣ ਲੱਗ ਰਿਹਾ ਮੇਰੇ
ਕਰਕੇ ਖੜ ਜਾ ਤੂੰ,
ਕਰੋ, ਕੋਈ ਗੱਲ ਨਹੀਂ।
ਪੁੱਤ ਦਾ, ਕਹਿੰਦੀ ਕਸੂਰ ਨਹੀਂ।
ਫੜੋ।
ਜੋ ਜੋ ਇਹਨਾਂ
ਦੇਖੋ ਸਰਪੰਚ ਸਾਹਿਬ,
ਓਏ ਖੜ ਜਾ ਓਏ,
ਇਹਨੇ ਤਾਂ ਕੰਜਰ ਨੇ ਕਰਨ ਵਾਲੀ ਦੀ ਕਰਤੀ ਭਾਈ ਹੁਣ।
ਬੇ ਤੂੰ ਆਪਦੇ ਨੂੰ ਸੰਭਾਲ ਲੈ।
ਖੜ ਜਾ ਓਏ, ਇਹ ਸਾਲੇ।
ਗਿੱਲ ਸਾਹਿਬ ਖੜ ਜਾਓ, ਮੈਨੂੰ ਪਹਿਲਾਂ ਇਹਨਾਂ ਨੂੰ ਪੜ੍ਹ ਕੇ ਸੁਣਾ ਦੇਣ ਦਿਓ। ਦੇਖੋ ਇਹ 'ਚ ਲਿਖਿਆ ਹੋਇਆ ਹੈ, ਸਤਿ ਸ਼੍ਰੀ ਅਕਾਲ ਮੈਡਮ ਜੀ, ਮੈਂ ਤਰਨਾਟ, ਤੁਹਾਡਾ ਕਲਾਸ ਦਾ ਸਟੂਡੈਂਟ, ਮੈਂ ਤੁਹਾਨੂੰ ਬਹੁਤ ਪਿਆਰ ਕਰਦਾ ਹਾਂ,
ਉਰੇ ਆ।
ਉਹ ਚੱਲ ਭਾਈ ਬਸ ਇਹ
ਮੈਂ ਤੁਹਾਡੇ ਨਾਲ
ਮੈਡਮ ਜੀ, ਮੈਡਮ
ਤਾਂ ਤੂੰ ਬੰਦ ਕਰ, ਬਸ ਬਸ
ਵਿਆਹ ਕਰਾਉਣਾ ਚਾਹੁੰਦਾ ਹਾਂ।
ਮੈਡਮ ਜੀ, ਮੈਡਮ ਜੀ, ਮੈਂ ਅਹ, ਲਿਖਿਆਈ ਮਿਲਾ ਕੇ ਦੇਖੋ ਜੀ, ਇਹਦੀ ਲਿਖਿਆਈ
ਭਾਈ ਬੰਦ ਕਰ ਤੂੰ।
ਹਾਂ ਹਾਂ, ਲਿਖਾਈ ਮਿਲਾ ਲਓ ਜੀ।
ਹੈ, ਲਿਖਿਆਈ ਇਹਦੀ ਹੈ।
ਉਹ ਖੜ ਜਾ ਤੁਸੀਂ ਬਣਾਉਣੇ ਲਿਖਾਈ ਜਾਂਦੇ।
ਮੇਰੀ ਗੱਲ ਸੁਣੋ ਭੈਣ ਜੀ, ਮੇਰੇ ਪੁੱਤ ਦਾ ਤਾਂ ਨਾਮ ਵੀ ਨਹੀਂ, ਨਾਮ ਵੀ ਉਸੇ ਦਾ ਲਿਖਿਆ ਹੈ ਤਰਨਾਟ ਦਾ ਹੀ।
ਉਹ ਚੱਲ ਭਾਈ ਹੁਣ ਤੂੰ ਸਮਝਾ ਇੱਧਰ ਜਵਾਕਾਂ ਨੂੰ, ਇਹਨਾਂ ਨੇ ਤਾਂ ਜਿਹੜੀ ਨੇ ਕਰਨ ਵਾਲੀ ਦੀ ਕਰਤੀ।
ਹੁਣ ਭੈਣ ਜੀ ਦੇਖੋ, ਮੈਨੂੰ ਨਹੀਂ ਪਤਾ।
ਚੱਲ ਠੀਕ ਹੈ ਸਰਪੰਚ ਸਾਹਿਬ, ਮੰਨ ਲੈਣਾ ਤੇਰੀ ਗੱਲ ਮੈਂ।
ਬਹਿ ਜਾ ਉਰੇ।
ਹੋਰ ਤੁਸੀਂ ਇੱਕ ਮੌਕਾ ਦਿਓ ਇਹਨੂੰ ਭਾਈ, ਕੋਈ ਗੱਲ ਨਹੀਂ, ਇੰਨਾ ਗੁੱਸਾ ਨਹੀਂ ਕਰੀ ਜਾਂਦਾ।
ਸਰਪੰਚ ਸਾਹਿਬ ਦੇਖੋ, ਮੈਂ ਤਾਂ ਇੰਨਾ ਕਰ ਸਕਦੀ ਹਾਂ, ਮੈਂ ਤਾਂ ਨਾ ਘਟਾਉਂਗੀ ਸਕੂਲ ਚੋਂ।
ਨਾ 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 ਨਾ, ਉਹ ਭਾਈ ਤੂੰ ਮੇਰੇ ਕਨੀ ਤਾਂ ਦੇਖ, ਮੈਂ ਬੈਠਾ, ਇੱਕ ਮੌਕਾ ਦੇ ਤੂੰ ਮੇਰੇ ਕਹੇ ਤੋਂ। ਉਹ ਤੂੰ ਮੈਨੂੰ ਸਿਆਣਾ ਲੱਗਦਾ, ਸਾਰੇ ਕੰਜਰ ਕੀਤਾ ਤਾਂ ਇਸੇ ਨੇ ਕਰਿਆ ਹੋਇਆ। ਚੱਲ ਪਿੱਛੇ ਬੈਠਾ।
ਬੇ ਤੂੰ ਕਿ ਬਿੰਦਕ ਪਿੱਛੇ ਚੱਪਲੀ ਕੱਢ ਲੈਣਾ ਹੈ?
ਫਿਰ ਐਂ ਕਰਦੇ ਆ, ਗੁਲਾਬ ਦੇ ਫੁੱਲਾਂ ਦਾ ਹਾਰ ਪਾ ਕੇ ਲੈ ਚੱਲਦੇ ਆ ਇਹਦੇ।
ਬੇ ਮੇਰੀ ਗੱਲ ਸੁਣ, ਆ ਚੱਪਲੀ ਜੀ ਪੈਰ 'ਚ ਰੱਖ, ਮੇਰਾ ਪੁੱਤ ਸੁੱਖ ਨਾਲ ਹਾਰ ਪਾਉਣ ਵਾਲੀ ਐ, ਬਥੇਰਾ ਸੋਹਣਾ ਸੁਨੱਖਾ ਹੈ।
ਉਹ ਭਾਈ ਜੇ ਇਹੀ ਕੰਜਰ ਕਲੇਸ਼ ਕਰਨਾ ਤੇ ਫਿਰ ਮੈਨੂੰ ਕਾਹਨੂੰ ਬੁਲਾਇਆ ਤੀ?
ਕੋ- ਕੋਈ ਗੱਲ ਨਹੀਂ ਸਰਪੰਚ ਸਾਹਿਬ, ਕੋਈ ਗੱਲ ਨਹੀਂ ਜੀ।
ਸਹੀ ਗੱਲ ਹੈ।
ਸਤਿ ਸ੍ਰੀ ਅਕਾਲ ਸਰਪੰਚ ਸਾਹਿਬ ਜੀ।
ਉਹ ਹੁਣ ਇਹ
ਸਤਿ ਸ੍ਰੀ ਅਕਾਲ, ਸਤਿ ਸ੍ਰੀ ਅਕਾਲ ਕਰੋੜੀ ਮੱਲਾ, ਤੂੰ ਕਿਵੇਂ ਆਉਣੇ ਹੋਏ ਤੇਰੇ?
ਨਮਸਤੇ ਬੇਟਾ, ਨਮਸਤੇ।
ਇਹ
ਕੰਮ ਆਇਆ ਦੱਸਦਾ ਸਰਪੰਚ ਸਾਹਿਬ, ਇਹ ਤਾਂ ਮਾਸਟਰਨੀ ਵੀ ਆ ਰਹੀ ਆ।
ਦੇਖੋ ਸਰਪੰਚ ਸਾਹਿਬ। ਹਾਂਜੀ ਹਾਂਜੀ, ਹੋਰ ਤੁਸੀਂ ਠੀਕ ਠਾਕ ਹੋ ਜੀ?
ਹਾਂ ਵਧੀਆ ਜੀ ਵਧੀਆ।
ਆਹ ਦੇਖੋ ਜੀ, ਇਹ ਮੇਰੀ ਕਲਾਸ ਦਾ ਸਭ ਤੋਂ ਵਧੀਆ ਤੇ ਸਿਆਣਾ ਬੱਚਾ ਹੈ। ਹੁਣ ਇਹਨੂੰ ਨਾ ਮੈਂ ਮਾੜਾ ਕਹਤਾ ਜੀ।
ਸਰਪੰਚ ਸਾਹਿਬ, ਸਿਆਣੀ ਦਾ ਕੀ ਕਰਾਂਗਾ, ਰਾਤ ਬੱਸ ਜਿਵੇਂ ਦੁੱਧ ਨੂੰ ਫੈਂਟਦੇ ਹੁੰਦੇ ਨੇ ਐ ਫੈਂਟਤਾ।
ਹਾਂ ਅੱਛਾ,
ਹੋਰ ਕੰਬਲ ਕੁੱਟ ਕਰਤੀ, ਕੰਬਲ ਕੁੱਟ। ਆ ਆ ਇੱਕ ਤਾਂ ਆ ਬੈਠਿਆ, ਇੱਕ ਆ ਨਲਾਇਕ ਜਾ ਇੱਧਰ ਆਹ।
ਨਾ ਨਾ
ਇਹਨਾਂ ਦਾ
ਮੇਰਾ ਮੁੰਡਾ ਵੀ ਤੂੰ ਮੇਰਾ।
ਓਏ ਹਲੇ ਤਾਂ ਤੁਹਾਡਾ ਇੱਕੇ ਨਹੀਂ ਨਿਬੜਿਆ,
ਹੋਰ ਲੋਕ ਆ ਗਿਆ ਹੁਣ। ਮੈਂ ਤੇਰੇ ਧਰ ਦੂੰ, ਪਰਾਂ ਹੋ ਕੇ ਖੜ ਜਾ।
ਮੇਰੇ ਸਾਲੇ ਦੇ ਨਾਲੇ ਆ ਵੀ ਮੇਰੇ ਸਾਲੇ ਦੇ ਨਾਲੇ।
ਸਾਲੇ ਨੇ ਨੀਵੀਂ ਪਵਾਤੀ।
ਹਰੇਕ ਪਾਸੇ ਲੱਗੇ ਰਹੇ ਤੂੰ, ਕਿਸੇ ਦੀ ਗਲਤੀ ਨਹੀਂ
ਖੜ ਜਾ
ਨੀਵੀਂ
ਭਾਈ
ਤਾਈ ਖੜ ਜਾ, ਤਾਈ ਖੜ ਜਾ।
ਹਾਂ, ਕੀ ਗੱਲ ਹੈ?
ਇਹਦੇ ਨਾਲ ਕੀ ਸਬੂਤ ਆ ਵੀ ਅਸੀਂ ਨੇ ਕੁੱਟਿਆ ਇਹ? ਦੱਸੋ।
ਦੱਸ ਭਾਈ।
ਸਰਪੰਚ ਸਾਹਿਬ, ਗਿੱਦੜ ਤੋਂ ਬਿਨਾ ਝਾੜ ਤੇ ਕੋਈ ਨਹੀਂ ਹੱਕਦਾ ਹੈਗਾ।
ਲੈ ਹੁਣ ਅਸੀਂ ਕਿੱਧਰ ਹੋ ਗਏ?
ਇਹੀ ਵੈਬਤੀ ਆ ਸਾਰੇ ਨਾਲੋਂ।
ਉਹ ਤੂੰ
ਆਹ ਦੇਖ, ਆ ਕੰਬਲ ਆ ਮੇਰੇ ਕੋਲ, ਕੰਬਲ ਸੁਨੀਲ ਦੇ ਉੱਤੇ ਪਾ ਕੇ ਆਟੇ ਵਾਂਗੂ ਗੁੰਨਤਾ ਸੁਨੀਲ।
ਲਾਲਾ ਜੀ ਕਹਿ ਜਾਣੇ ਤੇ
ਆ ਸਾਰੀ ਦੀ ਗਈ।
ਸਾਰੀ ਤੇ ਪੱਕਾ ਪਤਾ ਪੁੱਤ?
ਨਾ ਨਾ, ਖੜ ਜਾ, ਇਹ ਤਾਂ ਪਤਾ ਲੱਗ ਜੂਗਾ ਹੁਣੇ।
ਹੁਣ ਆਵੇ ਮੈਨੂੰ
ਓਏ ਆਹ ਕੰਬਲ ਕਿਹਦਾ ਓਏ? ਆ ਕਿਹਦੇ?
ਕੱਪੜੇ ਦਾ।
ਉਹ ਕੱਪੜੇ ਤਾਂ ਮੈਨੂੰ ਵੀ ਪਤਾ ਹੈ।
ਕੱਪੜੇ ਦਾ ਫਿਰ
ਜਿਹਦਾ ਇਹ ਕੰਬਲ ਹੈ।
ਸਰਪੰਚ ਸਾਹਿਬ, ਇਹ ਜਵਾਕ ਨੇ ਜਵਾਕ, ਜਵਾਕਾਂ ਨੂੰ ਲਾਲਚ ਦੇ ਕੇ ਪੁੱਛੋ।
ਹਾਂ ਹਾਂ
ਖੜ ਜਾਂਦਾ ਫਿਰ।
ਓਏ ਐਂ ਦੱਸ ਓਏ, ਕੰਬਲ ਕਿਹਦਾ?
ਫੜ ਲੈ ਫੜ ਲੈ ਇਹਨਾਂ
ਉਹ ਬੋਲਦਾ ਗਿਆ,
ਦੱਸ ਦਊਂਗਾ।
ਉਹ ਬੋਲਤਾ ਗਿਆ ਸਰ ਜੀ, ਉਹ ਸਰਪੰਚ ਜੀ ਕਹਿੰਦਾ ਮੇਰਾ।
ਲੈ ਭਾਈ, ਉਹ ਭੱਜ ਗਿਆ, ਹੁਣ ਕੀ ਕਰੀਏ ਉਹਦਾ?
ਫਿਰ ਹੁਣ ਦੱਸੋ ਸਰਪੰਚ ਸਾਹਿਬ, ਮੇਰੇ ਜਵਾਕ ਕਿਉਂ ਕਟਾਇਆ ਵਿੱਚ ਵਿਚਾਲੇ?
ਇਹਨੂੰ ਦਿੱਤਾ।
ਕਰਾਂ ਦਾ ਮੁੰਡਾ ਹੀ ਆ।
ਸਾਰੀਆਂ ਕਿ ਦਿੱਤਾ ਕਰ।
ਲਾ ਲਾ ਹੋਰ ਲਾ ਭਾਈ, ਇਹ ਤਾਂ ਸਾਰੇ ਮਸਤਰ ਹੈ।
ਸਰਪੰਚ ਸਾਹਿਬ।
ਹਾਂਜੀ।
ਤੂੰ ਲਾਲੇ ਦੀ ਨਾਲੇ ਦੀ ਨਾ ਓਏ।
ਓ ਗੱਲ ਸੁਣ ਲਓ, ਓ ਗੱਲ ਸੁਣ ਲਓ, ਗੱਲ ਸੁਣ ਲਓ, ਗੱਲ ਕੰਬਲਾ ਤਾਂ ਗਿਆ ਭੱਜ ਜੀ।
ਗੱਲ ਸੁਣ, ਗੱਲ ਸੁਣ। ਹਾਂਜੀ।
ਹੁਣ ਕੋਈ ਫੈਸਲਾ ਕਰੋ ਜਵਾਕਾਂ ਦਾ।
ਫੈਸਲਾ ਦੇਖ ਭਾਈ, ਤੂੰ ਇਹਨਾਂ ਨੂੰ ਕਰ ਮਾਫ ਇੱਕ ਵਾਰੀ।
ਹਾਂ ਜੀ।
ਠੀਕ ਹੈ, ਜੋ ਗਲਤੀ ਕਰਦੇ ਇਹਨਾਂ ਨੂੰ ਬਥੇਰੀ ਸਜ਼ਾ ਮਿਲ ਗਈ।
ਹਾਂ।
ਠੀਕ ਹੈ, ਕੋਈ ਗੱਲ ਨਹੀਂ ਭਾਈ। ਕਰੋੜੀ ਮੱਲਾ ਜਵਾਕ ਨੇ ਭਾਈ, ਆਪਸ ਚ ਲੜ ਪਏ ਹੋਣੇ।
ਮੈਂ ਤਾਂ ਨਾ ਜਦੋਂ ਪਤਾ ਲੱਗਿਆ ਵੀ ਸੁਨੀਲ ਕੁੱਟਿਆ ਇਹਨਾਂ ਨੇ ਨਾ, ਮੈਂ ਤਾਂ ਸੁਨੀਲ ਨੂੰ ਉਹਦੀ ਕਹਤਾ ਵੀ ਦਸ ਬਦਾਮ ਪਿਓ ਕੇ ਖਾਣੇ ਸ਼ੁਰੂ ਕਰਦੇ, ਹੁਣ ਜ਼ੋਰ ਪਰਖਿਆ ਜਾਊਗਾ ਜ਼ੋਰ।
ਹਾਂ, ਨਾ ਨਾ, ਕੋਈ ਗੱਲ ਨਹੀਂ ਪੁੱਤ, ਕੋਈ ਗੱਲ ਨਹੀਂ। ਤੂੰ ਕਰੋੜੀ ਮੱਲਾ ਸਮਝ ਗੱਲ ਨੂੰ ਮੇਰੀ ਨੂੰ, ਕੁਛ ਨਹੀਂ ਹੁੰਦਾ, ਜਵਾਕ ਨੇ ਤਾਂ ਸੌ ਵਾਰੀ ਲੜ ਪਾਉਂਦੇ ਨੇ।
ਮੈਂ ਤਾਂ ਸਮਝ ਗਿਆ।
ਪਹਿਲਾਂ ਪਹਿਲਾਂ ਭੂਤਾਂ ਦੀਆਂ ਆਵਾਜ਼ਾਂ ਵੀ ਕੱਢੀਆਂ ਨੇ ਇਹਨਾਂ ਨੇ।
ਉਹ ਕੋਈ ਨਾ, ਕੋਈ ਨਾ, ਕੁਛ ਨਹੀਂ ਹੁੰਦਾ। ਜਾ ਬਹਿ ਜਾ ਜਾ ਕੇ ਤੂੰ ਵੀ ਕਲਾਸ ਚ।
ਲੈ
ਚੱਲ ਭਾਈ, ਹੁਣ ਤੁਹਾਡਾ ਫੈਸਲਾ ਹੋ ਗਿਆ।
ਸਰਪੰਚ ਸਾਹਿਬ, ਮੇਰੀ ਗੱਲ ਸੁਣੋ, ਇਹ ਤਾਂ ਚੱਲ ਠੀਕ ਹੈ ਜਿਹੜਾ ਅੱਜ ਹੋ ਗਿਆ ਜੋ ਹੋ ਗਿਆ ਸਾਰਾ ਕੁਝ।
ਠੀਕ ਹੈ ਭਾਈ।
ਅੱਗੇ ਤੋਂ ਮੇਰੇ ਘਰੇ ਇਹ ਕੋਈ ਬੂਆ ਨਾ ਖੜਕਾਵੇ ਮੇਰੇ ਘਰ ਦਾ ਦਰਵਾਜ਼ਾ, ਠੀਕ ਹੈ? ਨਹੀਂ ਮੈਂ ਇਹਦੀ ਟੰਗਾ ਹੀ ਵੜ ਦੂੰਗਾ ਫਿਰ।
ਉਹ ਸੁਣ ਲਿਆ?
ਨਹੀਂ ਕੋਈ ਗੱਲ ਨਹੀਂ, ਪਤਾ ਕੀ ਗੱਲ ਹੈ ਜੀ, ਮੇਰਾ ਪੂਰਾ ਜਵਾਕਾਂ ਦਾ ਵੀ ਨਹੀਂ ਕਸੂਰ ਆ।
ਹਾਂਜੀ। ਕਿਵੇਂ?
ਮੈਂ ਤੁਹਾਨੂੰ ਦੱਸ, ਸਕੂਲ 'ਚ ਵੀ ਭਾਈ ਕੰਜਰਖਾਨਾ ਹੁੰਦਾ ਹੈ।
ਕੰਜਰਖਾਨਾ?
ਨਾ ਸ਼ਮਸ਼ੇਰ ਜੀ, ਮੈਨੂੰ ਐਂ ਦੱਸੋ, ਕੰਜਰਖਾਨਾ ਕਾਹਦਾ ਹੁੰਦਾ ਹੈ?
ਇੱਕ ਤਾਂ ਹੁੰਦੀ ਹੈ ਜੀ ਗੱਲ ਸੁਣੀ ਸੁਣਾਈ, ਮੈਂ ਅੱਖੀ ਦੇਖ ਕੇ ਗਿਆ, ਮੈਂ ਜਵਾਕਾਂ ਦਾ ਪਤਾ ਲੈਣ ਆਇਆ ਸੀ ਸਕੂਲ 'ਚ, ਮੈਡਮ ਲੱਕ ਮਾਰ ਰਹੀ ਸੀ।
ਅੱਛਾ ਸਰਪੰਚ ਸਾਹਿਬ, ਗੱਲ ਇਹ ਹੈ, ਦੇਖੋ ਹਫ਼ਤੇ 'ਚ ਇੱਕ ਦਿਨ ਜਵਾਕਾਂ ਦੀ ਜਮਾਤ ਹੁੰਦੀ ਹੈ ਗੀਤ ਸੁਣਾਉਣ ਦੀ। ਜਵਾਕ ਕਹਿੰਦੇ ਜੀ ਅਸੀਂ ਗੀਤ ਸੁਣਾਤੇ, ਮੈਡਮ ਅੱਜ ਤੁਸੀਂ ਸੁਣਾਓ। ਮੈਂ ਕਿਹਾ ਭਾਈ ਮੈਨੂੰ ਗੀਤ ਤਾਂ ਆਉਂਦਾ ਨਹੀਂ, ਮੈਨੂੰ ਬੋਲੀਆਂ ਆਉਂਦੀਆਂ।
ਨਹੀਂ ਭਾਈ। ਨਾ ਨਾ ਨਾ, ਇਹ ਗੱਲਾਂ ਚੰਗੀਆਂ ਨਹੀਂ ਲੱਗਦੀਆਂ।
ਉਹ ਭਾਈ ਜ਼ਮਾਨਾ ਮਾੜਾ, ਫਿਰ ਮਨ ਤਾਂ
ਇੱਥੇ ਪੜਨ ਤੋਰਦੇ ਆ ਜੀ ਇਹਨਾਂ ਨੂੰ।
ਤੂੰ ਚੁੱਪ ਕਰ ਬੇ, ਮੈਨੂੰ ਇਹਦੀ ਗੱਲ ਪੁੱਛਣ ਦੇ।
ਡੋਲ ਹੀ ਜਾਂਦਾ ਹੈ।
ਮੇਰੀ ਗੱਲ ਸੁਣ ਭੈਣੇ, ਮੈਡਮ ਹੈ ਤੂੰ ਹਨਾ, ਸਕੂਲ 'ਚ ਜਵਾਕਾਂ ਨੂੰ ਪੜਾਉਣ ਆਉਣੀ ਐ, ਜਵਾਕ ਤਾਂ ਪੱਟਣੇ, ਤੂੰ ਤਾਂ ਸਾਡੇ ਬੰਦਿਆਂ ਨੂੰ ਵੀ ਪੱਟ ਦੇਂਗੀ ਨੱਚ ਨੱਚ ਕੇ।
ਕਮਾਲ ਹੋ ਗਈ ਭੈਣ ਜੀ, ਤੁਸੀਂ ਐਵੇਂ ਗੱਲ ਪਈ ਜਾਂਦੇ ਹੋ।
ਨਾ ਨਾ ਨਾ, ਬੰਦੇ ਨਹੀਂ ਆਏ ਪੱਟੇ ਜਾਂਦੇ ਛੇਤੀ।
ਤੇ ਹੋਰ ਜਦੋਂ ਇਹ ਆਏ
ਨਹੀਂ ਨਹੀਂ,
ਉਹ ਚੱਲ ਭਾਈ,
ਨੇਗੇ ਤੂੰ
ਹਾਂ
ਭਾਈ ਦੇਖ ਮੇਰੀ ਸੁਣੋ ਗੱਲ, ਤੁਸੀਂ ਛੱਡੋ, ਇਹ ਤਾਂ ਪਾਣੀ 'ਚ ਮਧਾਣੀ ਆਪਾਂ ਜਿੰਨੀ ਮਰਜ਼ੀ ਪਾ ਲਈਏ, ਠੀਕ ਹੈ?
ਨੱਚਣ ਲੱਗ ਰਹੀ ਐ ਮੂਰੇ।
ਜੋ ਹੋ ਗਿਆ ਤਾਂ ਠੀਕ ਹੈ, ਐਦੂ ਮੁੜ ਕੇ ਭਾਈ ਇਹ ਤੇਰੇ ਘਰੇ ਨਹੀਂ ਆਣਗੇ।
ਚਲੋ ਜੀ ਮੈਂ
ਭਾਈ ਆ ਤੁਸੀਂ ਵੀ ਮਾੜਾ ਜਿਹੜਾ ਲੱਕ ਲੁੱਕ ਜਾ ਹੱਲੇ ਹੋਣੇ ਜਾਂ ਨੱਚਦੇ ਕੁੱਦਦੇ ਹੋ, ਕੀ ਕਰਦੇ ਹੋ, ਇਹ ਤੁਸੀਂ ਆਪਦਾ ਹਟ ਜਾਓ, ਠੀਕ ਹੈ?
ਹਾਂ, ਜ਼ਰੂਰੀ ਆ ਭਾਈ, ਜ਼ਰੂਰੀ ਆ।
ਇਹਨਾਂ ਨੂੰ ਪੜ੍ਹਾ ਦਿਓ, ਵਧੀਆ ਰਹੋਗੇ।
ਹਾਂ
ਅੱਗੇ ਨੂੰ ਜੇ ਭਾਈ ਤੈਨੂੰ ਕੋਈ ਸ਼ਿਕਾਇਤ ਲੈ ਕੇ ਆਣਗੇ, ਤੂੰ ਮੇਰੇ ਕੋਲੇ ਸਿੱਧਾ ਆ ਜੀ, ਮੈਂ ਆਪੇ ਸਜ਼ਾ ਦਊਂ ਇਹਨਾਂ ਨੂੰ,
ਹਾਂ ਜੀ, ਹਾਂ
ਠੀਕ ਹੈ ਜੀ।
ਠੀਕ ਹੈ?
ਹਾਂ, ਬਿਲਕੁਲ।
ਠੀਕ ਹੈ
ਇੱਕ ਗੱਲ ਹੋਰ
ਬਾਕੀ ਆ
ਜੀ, ਠੀਕ ਹੈ।
ਸਰਪੰਚ ਸਾਹਿਬ, ਜੇ ਅੱਗੇ ਤੋਂ ਨੱਚੋ ਨੁੱਚੋਗੀ ਸਿੱਧਾ ਬਦਲੀ ਕਰਾ ਦਿਓ।
ਨਾ ਨਾ ਨਾ, ਪਤਾ ਕੀ ਗੱਲ ਐ, ਤਾਂ ਮੈਂ ਗੇੜਾ ਮਾਰਦਾ ਰਹਿਣਾ ਉਰੇ, ਮੈਂ ਜ਼ਰੂਰ ਤਲਾਹ ਲਾਉਂਗਾ ਜੀ, ਜ਼ਰੂਰ ਤਲਾਹ ਲਾਉਂ ਤੁਹਾਨੂੰ ਜੀ।
ਹਾਂ ਹਾਂ, ਕੋਈ ਗੱਲ ਨਹੀਂ। ਹਾਂ ਹਾਂ ਭਾਈ, ਗੌਰ ਆਪਦੀ ਰੱਖਿਓ।
ਹੈਂ, ਹਾਂ ਹਾਂ, ਕੋਈ ਗੱਲ ਨਹੀਂ,
ਠੀਕ ਹੈ, ਗੌਰ ਆਪਦੀ ਰੱਖਿਓ। ਠੀਕ ਹੈ, ਚੱਲ ਭਾਈ ਹੁਣ ਮੈਂ ਤਾਂ ਜਾਣਾ, ਮੈਨੂੰ ਹੋਰ ਵੀ ਕੰਮ ਧੰਦੇ ਨੇ।
ਸਰਪੰਚ ਜੀ, ਸਰਪੰਚ ਜੀ,
ਪਤਾ ਲੱਗ ਗਿਆ ਹੂ ਭਾਈ ਤੈਨੂੰ ਵੀ, ਸਮਝਾਈ
ਵੀ ਸੁਣ ਲੈ।
ਸਰਪੰਚ ਜੀ,
ਹੈ।
ਹਾਂ ਹਾਂ, ਦੱਸ ਕੀ ਉੱਠ।
ਹੁਣ ਕੀ ਉੱਠ ਗਿਆ ਤੇਰੇ? ਖੜਾ ਹੋ ਕੇ ਦੱਸ, ਹੁਣ ਕੀ ਉੱਠਿਆ ਤੇਰੇ?
ਚਲੋ ਜੀ,
ਸਰਪੰਚ ਜੀ, ਆ ਮੈਨੂੰ
ਚਲੋ ਵੀ ਚਲੋ ਫਿਰ।
ਚਲੋ ਜੀ।
ਸਾਡੇ ਵਾਲੇ ਬਜ਼ੁਰਗ ਵੀ ਠਰਕੀ ਲੱਗਦੇ ਨੇ। ਮੈਂ
ਤੈਂ ਤੈਂ ਮੇਰਾ ਕੀ ਦੇਖਿਆ ਓਏ?
ਕਿਉਂ ਬੇ ਉਹੀ ਮਾਰੀ
ਹਾਂ,
ਉਹਦਾ ਉਹ ਤਾਂ ਇਹਦਾ
ਜਾਂਦਾ ਤੂੰ, ਹਰ ਟਾਈਮ ਹੀ ਲੱਗਿਆ ਰਹਿੰਦਾ
ਨਾ
ਤਾਇਆ
ਜਵਾਕ ਨੂੰ।
ਕਹਿਣਾ ਕਹਿਣਾ ਤਾਂ ਸਾਨੂੰ ਆ ਤੂੰ।
ਤਾ- ਤਾਇਆ ਗੱਲਾਂ ਕਰਦਾ ਸੀ ਉੱਥੇ।
ਖਰਚਾ ਖਰਚਾ
ਬਾਂਹ ਛੱਡ ਦੇ ਮੇਰੇ।
ਪਤਾ ਕੀ ਹੈ, ਇਹ ਐਂ ਕਰੋ, ਇਹਦੀ ਟਰੋਫੀ ਲੈ ਚੱਲੋ, ਟਰੋਫੀ ਲੈ ਚੱਲੋ ਇਹਦੀ, ਇਹਦੀ ਟਰੋਫੀ ਲੈ ਚੱਲੋ।
ਕਰਾ ਦੀ ਮੇਰੀ, ਦੇਖ ਲੈ, ਚੱਜ ਨਾਲ ਪੜ੍ਹ ਲਈ ਹੁਣ।
ਚੱਲ ਕਰੇ, ਚੱਲ ਬੱਦਰੀ ਬਣਾਉ।
ਇਹਨਾਂ ਨੇ ਮਰਵਾਇਆ ਨਾਲੇ ਹੋਰ।
ਚੱਲ ਤੂੰ ਨੇ ਨੀਵੀਂ ਪਵਾਤੀ, ਸਾਰੇ ਪਿੰਡ 'ਚ ਨੀਵੀਂ ਪਵਾਤੀ, ਹੋਰ ਦੇ ਦੇ ਇਹਨੂੰ ਚੂੜੀਆਂ ਕੁੱਟ-ਕੁੱਟ।
ਬੇ ਟਿਕ ਜਾ ਬੇ, ਬੇ ਟਿਕ ਜਾ, ਕਿਉਂ ਮਾਰਨਾ ਕਰ ਖੇ ਕੰਜਰਾ। ਮੇਰੀ ਗੱਲ ਸੁਣ ਲੈ, ਖੜ ਜਾ ਖੜ ਜਾ, ਹੁਣ ਮੇਰੀ ਗੱਲ ਸੁਣ ਲੈ ਕੰਜਰਾ।
ਹਾਂ,
ਗਲਤੀ ਤਾਂ ਮੈਂ ਤੇਰੀ ਵੀ ਫੜ ਲਈ, ਮੈਂ ਪੰਚਾਇਤ 'ਚ ਬੋਲੀ ਨਹੀਂ, ਮੈਂ ਕਿਹਾ ਕਾਹਨੂੰ ਬੇਇੱਜ਼ਤੀ ਕਰਾਉਣੀ ਹੈ ਤੇਰੀ।
ਮੇਰੀ ਕਿਹੜੀ ਗਲਤੀ ਤੀ ਉੱਥੇ?
ਬੇ ਉਹ ਦੇਖ, ਤੂੰ ਮੈਨੂੰ ਮੁੰਡਾ ਦੱਸਦਾ ਸੀ ਕੱਖ ਵਢਾਉਣਾ ਉੱਥੋਂ, ਮੈਡਮ ਨੂੰ ਦੇਖਣ ਆਉਣਾ ਤੂੰ।
ਨਹੀਂ ਆਉਂਦਾ ਮੈਂ, ਉਹੀ ਕਹਿੰਦੇ ਨੇ।
ਓ ਬਾਪੂ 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 ਮੇਰੀ ਗੱਲ ਸੁਣ, ਤੈਂ ਮੈਨੂੰ ਆਪ ਦੇਖਿਆ ਕੁਛ ਕਰਦੇ ਨੂੰ?
ਕਿਤੋਂ ਸੁਣਿਆ ਤੈਂ? ਹਾਂ
ਖੜ ਜਾ, ਮੇਰੀ ਗੱਲ ਸੁਣ, ਪਹਿਲਾਂ ਮੁੰਡੇ ਦੀ ਬਾਂਹ ਛੱਡ, ਪਹਿਲਾਂ ਤੂੰ ਮੁੰਡੇ ਦੀ ਬਾਂਹ ਛੱਡ, ਮੇਰੀ ਗੱਲ ਸੁਣ।
ਓਏ, ਮੈਂ ਸੁਣ ਲਿਆ ਜਹਾ ਜਾ, ਉਹ ਤਾਂ ਨਹੀਂ ਗਲਤ। ਹਾਂ,
ਤੂੰ ਸਕੂਲ 'ਚ ਕੀ ਕਰੇ, ਜਵਾਕ ਤਾਂ ਆਉਂਦੇ ਨੇ ਪੜਨ, ਤੂੰ ਮੈਡਮ ਨੂੰ ਦੇਖਣ ਆਉਣਾ?
ਮੈਂ ਇਹਨਾਂ ਦਾ ਪਤਾ ਥਤਾ ਲੈਣ ਆਉਣਾ ਇਹਨਾਂ ਦਾ ਵੀ ਕਿਵੇਂ ਪੜਦੇ ਨੇ।
ਮੈਂ ਤੈਨੂੰ ਕਹਿਤਾ ਮੈਂ ਆਪਦੇ ਪੁੱਤ ਦਾ ਆਪ ਹੀ ਪਤਾ ਸਤਾ ਲਾਉ, ਖਬਰਦਾਰ ਹੋ ਜੀ ਜੇ ਸਕੂਲ 'ਚ ਆਏ।
ਮੈਨੂੰ ਕੀ ਲੋੜ ਆ ਫਿਰ ਆਡੇ ਲਾਉਣ ਦੀ?
ਆਹੋ ਨਾ ਲਾਇਆ ਕਰ ਅੱਡੇ ਤੂੰ।
ਮੈਂ ਕਿਉਂ ਜੱਫੇ ਪਾਵਾਂ? ਇਹ ਨਲਾਇਕ ਖਾਤਰ ਆਉਣਾ, ਨਲਾਇਕ ਖਾਤਰ ਆਉਣਾ ਇਹਦੇ ਖਾਤਰ।
ਆ ਦਿਖਾ, ਹਲੇ ਵੀ ਨਹੀਂ ਹਟਦਾ, ਹਲੇ ਵੀ ਨਹੀਂ। ਚੱਲ ਪੁੱਤ ਖੜਾ ਹੋ ਜਾ,
ਗੱਲ ਨਹੀਂ ਸੁਣਦਾ ਪੜੋਈਆ ਮੇਰੀ
ਚੱਲ ਓਏ ਚੱਲ, ਖੜਾ ਹੋ। ਮੈਂ ਤੇਰੀ ਨਹੀਂ ਸੁਣਨੀ, ਨਹੀਂ ਸੁਣਨੀ ਘੋਗੜਾ ਤੇਰੀ ਮੈਂ, ਤੇਰੀ ਮੈਂ ਨਹੀਂ ਸੁਣਨੀ, ਤੇਰੀ ਮੈਂ ਨਹੀਂ ਸੁਣਨੀ।
ਖੜਾ ਹੋ ਜਾ ਪੁੱਤ, ਖੜਾ ਹੋ ਜਾ। ਤੂੰ ਬਾਂਹ ਛੱਡ ਦੇ ਮੁੰਡੇ ਦੀ, ਕਿਉਂ ਤੋੜੇਗਾ ਹੱਡੀ ਪਸਲੀ ਰੁੱਟ ਜਾਣਿਆ, ਹਟ ਜਾ ਤੂੰ।
ਹਾਂ, ਨਹੀਂ ਸੁਣਨੀ, ਮੈਂ ਤੈਨੂੰ ਵਿੱਚ ਹੀ ਸੁਲਕ ਦੂੰ, ਪਰਾਂ ਹੋ ਜਾ।
ਹੁਣ ਮੈਂ ਤੇਥੋਂ ਖਾਂਦੀ ਨਹੀਂ ਕੁੱਟ, ਹੁਣ ਮੈਂ ਤੈਨੂੰ ਨਾ ਦੋਏ ਮਾਂ ਪੁੱਤ ਰਲ ਕੇ ਕੁੱਟਾਂਗੇ ਤੈਨੂੰ, ਬਾਲਾ ਚੰਪੜਾ ਹੁਣ ਤੂੰ।
ਹਾਂ ਹਾਂ, ਖਾਂਦੀ ਨਹੀਂ ਤੂੰ। ਮਰ ਜਾਓ ਮੇਰੇ ਸਾਲੇ, ਖੂਹ ਚ ਡਿੱਗ ਜਾਓ ਮਾਂ ਪੁੱਤ ਫਿਰ।
ਵੇ ਤੂੰ ਡਿੱਗ ਪਏ ਕੱਲਾ, ਤੈਂ ਅਸੀਂ ਨੇ ਤਪਾ ਰੱਖਿਆ ਜਿਹੜੇ।
ਮੈਂ ਕਾਹ ਚ ਤਪਾਤੇ ਤੁਸੀਂ?
ਵੇ ਹੋਰ ਤੂੰ ਰੋਜ਼ ਤਾਂ ਜਵਾਕ ਨੂੰ
ਮਾਂ ਲੋਕ ਤਾਂ
ਇੱਕ ਤਾਂ ਤੁਹਾਡੀਆਂ ਰਾਖੀਆਂ ਰੱਖਦਾ ਮੈਂ।
ਕੁੱਟਦਾ ਤੂੰ।
ਤੇਰੇ ਮੂਹਰੇ ਹੱਥ ਬੰਨੇ ਨਾ ਸਾਡੀਆਂ ਰਾਖੀਆਂ ਰੱਖਿਆ ਕਰ ਤੂੰ ਤੂੰ ਨਾ ਰੱਖਿਆ ਕਰ ਸਾਡੀਆਂ ਰਾਖੀਆਂ।
ਚੱਲ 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 ਮੇਰੇ ਹੱਥ ਵਾਲਿਆ।
ਨਾ ਸੁਨੀਲ ਹੈ, ਸਾਡੇ ਵੇਲੇ ਤਾਂ ਇੰਨਾ ਹੱਥ ਨਹੀਂ ਪੈਂਦਾ ਦੀ ਗਰੀਬੀ ਹੁੰਦੀ ਸੀ। ਤੂੰ ਤਾਂ ਭੁਜੀ ਆਪਣੀ ਦੁਕਾਨ 'ਚ, ਬਿਸਕੁਟ ਆਪਣੀ ਦੁਕਾਨ 'ਚ, ਖੋਪੇ ਵਾਲੇ ਖਾ ਖਾ ਕੇ ਗਿੱਦੜ ਵਰਗਾ ਹੋ ਜਾ ਤਾਂ।
ਇਹ ਤੂੰ ਮੈਨੂੰ ਖਾਣ ਤਾਂ ਦਿੰਦਾ ਨਹੀਂ ਹੈਗਾ, ਹੱਥ ਲਾਉਣ ਨਹੀਂ ਦਿੰਦਾ।
ਦੱਸ ਮੈਂ ਕੀ ਹੈ ਤੇਰਾ ਭੱਤ ਫੜਦਾ? ਮੈਂ ਤਾਂ ਤੈਨੂੰ ਐਡਾ ਵੱਡਾ ਵਪਾਰ ਕਰਾਉਣ ਨੂੰ ਕਹਿੰਦਾ ਸੀ, ਮੈਂ ਬਿਜ਼ਨਸਮੈਨ ਬਣਾਉਂਗਾ, ਤੂੰ ਤਾਂ ਨਲੀ ਚੋਚਾਂ ਦੀ ਕੁੱਟੀ ਜਾਂਦਾ ਸੁਨੀਲ।
ਉਹ ਤਾਂ ਭੂਤਾ ਬਣ ਕੇ ਆ ਗਏ, ਉਹ ਊ ਐ ਕਰਦੇ ਸੀਗੇ ਉਹ।
ਕਿੱਥੇ ਹੁੰਦੀ ਆ ਭੂਤ ਪਾਤ? ਕੁਛ ਨਹੀਂ ਹੁੰਦਾ ਹੈਗਾ, ਤੈਨੂੰ ਡਰਾਉਂਦੇ ਤੇ ਬੋਲੇ ਬੰਦੇ।
ਆਪੇ ਤਾਂ ਤੂੰ ਕਹਿੰਦਾ ਸੀਗਾ ਨਾ ਭੂਤਾਂ ਹੁੰਦੀਆਂ ਨੇ, ਦੇਖ ਕੇ ਜਾਇਆ ਕਰ ਘਰੇ।
ਉਹ ਤਾਂ ਮੈਂ ਤੈਨੂੰ ਘਰੇ ਵੀ ਡਰਾਇਆ, ਬਾਹਰ ਅੰਦਰ ਨਹੀਂ ਜਾਏਗਾ ਡਰਾਉਣ ਵਾਸਤੇ ਕਹਿੰਦਾ ਸੀ। ਭੂਤ ਪਾਤ ਕੁਛ ਨਹੀਂ ਹੁੰਦੀ ਹੈਗੀ, ਤਕੜਾ ਹੋ ਜਾ, ਗੋਡਿਆਂ ਥੱਲੇ ਲੈ ਲਿਆ ਕਰ ਬਸ।
ਠੀਕ ਹੈ, ਮੈਨੂੰ ਮੈਨੂੰ ਹੁਣ ਤੂੰ ਚੀਜ਼ਾਂ ਵੱਧ ਵੱਧ ਖਵਾ ਦੇ।
ਖਾ ਲਈ ਜਿੰਨੀਆਂ ਮਰਜ਼ੀ, ਸਾਰੀ ਦੁਕਾਨ ਤੇਰੀ ਆ, ਜਿੰਨੀ ਮਰਜ਼ੀ ਖਾ ਲਈ। ਹੋ ਜਾ ਸਟਾਰਟ, ਲੈ ਬਹਿ ਗਿਆ ਹੁਣ। ਹਾਂ ਲੈ ਚੱਲ। ਹੁਣ ਤਾਂ ਉਹਨਾਂ ਦੇ ਬਾਪਾਂ ਨੇ ਵਧੀਆ ਹੀ ਬਣਾਤੀ ਜਿੰਨੀ ਕਿ ਬਣਾਤੀ।
ਨਾ ਮੈਂ ਮਾਰਨਾ ਪਾਪੇ ਹੁਣ
ਸਾਲਾ ਕਾਲੇ ਮੂੰਹ ਵਾਲਾ, ਉਹ ਦੇਖ ਲੈ ਉਹ ਤੀਵੀਂ ਕਿਵੇਂ ਬੋਲਦੀ ਸੀ, ਪਹਿਲਾਂ ਪੱਲਾ ਕਰਕੇ ਰੱਖਿਆ ਕਰਦੀ, ਅੱਜ ਦੇਖ ਲੈ ਕਿਵੇਂ ਅੱਖ 'ਚ ਅੱਖ ਪਾ ਕੇ ਗੱਲ ਕਰਦੀ ਆ। ਉਹ ਉਹ ਲੰਬੂ ਜਾ ਉਹਦਾ ਬਾਪ ਆ, ਉਹ ਦੇਖ ਲੈ ਜਮੀ ਨਹੀਂ ਮੇਰੇ ਮੂਹਰੇ ਚਿਰਕਦਾ ਦੀ ਆ।
ਨਾ ਮੈਂ ਕਹਿਣਾ ਮੇਰੀ ਤਾਈ ਜਿਹੜੀ ਤੇਰੇ ਨਾਲ ਅੱਖਾਂ ਚੱਖਾ ਗੱਲ ਅੰਬ ਪਾ ਕੇ ਕਰਦੀ ਸੀ, ਕੀ ਪਤਾ ਲੱਗ ਕੀ ਪਤਾ ਲੱਗਦਾ ਪਾਪੇ ਤੇਰੇ ਤੇ ਮਰਦੀ ਹੋਵੇ।
ਆ ਦੇਖ ਓਏ, ਆ ਦੇਖ ਆ ਪੜਾਈ ਦੀਆਂ ਪੜ੍ਹਾਈ ਦੀਆਂ ਗੱਲਾਂ ਕਰਦਾ ਉਹ ਦੇਖ ਮੇਰਾ ਸਾਲਾ।
ਮੰਨਦਾ ਨੀ।
ਉਹ ਕੀ ਕਰਦਾ ਇੱਥੇ ਫਸਾ ਦੂੰਗਾ, ਉਰੇ ਫਸਾ ਦੂੰ ਮੇਰੇ ਸਾਲੇ ਦੇ, ਉਰੇ ਫਸਾ ਦੂੰਗਾ। ਸਾਲਾ ਕਿੱਥੋਂ ਜੰਮਤਾ ਇਹ ਆ ਇਹ।
ਜੇ ਤੂੰ ਇਹ ਸੁਰਖੀ ਸਰਖੀ ਜਨਾ ਲਾਇਕ ਰਹੇ ਨਾ, ਐਵੇਂ ਦੇ ਕਾਰਨਾਮੇ ਨਹੀਂ ਹੋਣੇ ਸੀਗੇ।
ਕਮਾਲ ਕਰਦੇ ਹੋ ਜੀ, ਹੁਣ ਸੁਰਖੀ ਲਾਉਣ ਤੇ ਵੀ ਗੁਨਾਹ ਹੋ ਗਿਆ? ਮੈਨੂੰ ਇੱਕ ਚੀਜ਼ ਦੱਸੋ, ਆਪਾਂ ਉਹਨਾਂ ਵੇਲਿਆਂ 'ਚ ਵਿਆਹ ਕਰਾਇਆ ਹੈ, ਜਦੋਂ ਮੁੰਡਾ ਕੁੜੀ ਇੱਕ ਦੂਜੇ ਨੂੰ ਦੇਖਦੇ ਤੱਕ ਨਹੀਂ ਸੀ ਹੁੰਦੇ, ਤੇ ਤੁਸੀਂ ਹੁਣ ਸੋਚਦੇ ਹੋ ਮੈਂ ਕਿਸੇ ਹੋਰ ਬੰਨੀ ਦੇਖੂੰਗੀ?
ਉਹ ਮੈਂ ਐਵੇਂ ਤਾਂ ਨਹੀਂ ਸੋਚ ਰਿਹਾ ਤੇਰੇ ਬਾਰੇ ਕੁਝ ਗਲਤ ਨਹੀਂ ਸੋਚ ਰਿਹਾ ਤੇਰੇ ਬਾਰੇ ਕੁਝ ਵੀ, ਠੀਕ ਹੈ, ਪਰ ਅੱਜ ਕੱਲ ਦਾ ਜਿਹੜਾ ਸਮੇਂ ਨਾ ਬਹੁਤ ਬਦਲ ਰਿਹਾ ਹੈ। ਤੇ ਦੂਜਾ ਤੂੰ ਦੇਖ ਵੀ ਲਿਆ ਵੀ ਬੱਚਿਆਂ ਨੇ ਕਿੰਨੇ ਦੇ ਪਰ ਲੱਗ ਰਹੇ ਨੇ।
ਉਹ ਤਾਂ ਠੀਕ ਹੈ ਜੀ, ਚਲੋ ਠੀਕ ਹੈ, ਛੱਡੋ ਤੁਸੀਂ ਸਾਰਾ ਕੁਝ, ਤੁਸੀਂ ਹੁਣ ਘਰ ਜਾਓ, ਮੈਂ ਬੱਚਿਆਂ ਦੀ ਕਲਾਸ ਲਾਉਣੀ ਹੋਊਗੀ।
ਚੱਲ ਠੀਕ ਹੈ, ਲਾ ਲੈ।
ਠੀਕ ਹੈ ਜੀ, ਧਿਆਨ ਰੱਖਿਓ ਆਪਦਾ।
ਚੰਗਾ ਚੰਗਾ।